ਪਿਛਲੇ ਕਈ ਦਿਨਾਂ ਤੋਂ ਭਾਰੀ ਬਰਸਾਤ ਤੇ ਹਿਮਾਚਲ ਤੇ ਜੰਮੂ ਕਸ਼ਮੀਰ ਤੋਂ ਆ ਰਹੀਆਂ ਨਦੀਆਂ ਦੇ ਹੜ੍ਹ ਦੇ ਕਾਰਨ ਪੰਜਾਬ ਦੇ ਕਈ ਇਲਾਕਿਆਂ ਵਿੱਚ ਹੜ੍ਹ ਵਰਗੀ ਸਥਿਤੀ ਬਣੀ। ਗੁਰਦਾਸਪੁਰ ਜ਼ਿਲ੍ਹੇ ਵਿੱਚ ਇੱਕ ਜਵਾਹਰ ਨਵੋਦਿਆ ਵਿਦਿਆਲੇ ਅਚਾਨਕ ਹੜ੍ਹ ਦੇ ਲਪੇਟ ਦੇ ਵਿੱਚ ਆ ਜਾਂਦਾ। ਦੱਸ ਦਈਏ ਕਿ ਵੱਡੀ ਖਬਰ ਬੀਤੇ ਦਿਨੀ ਸਾਹਮਣੇ ਆਈ ਸੀ ਕਿ ਪੂਰੇ ਕੈਂਪਸ ਦੇ ਵਿੱਚ ਪਾਣੀ ਭਰ ਗਿਆ। ਕੈਂਪਸ ਪਾਣੀ ਦੇ ਵਿੱਚ ਡੁੱਬ ਗਿਆ। ਜ਼ਮੀਨੀ ਮੰਜ਼ਲ ਤੇ ਕਲਾਸਰੂਮ ਕਾਫੀ ਹੱਦ ਤੱਕ ਪਾਣੀ ਦੇ ਨਾਲ ਭਰ ਗਏ ਸੀ। ਨਵੋਦਿਆ ਵਿਦਿਆਲਿਆ ਗੁਰਦਾਸਪੁਰ ਤੋਂ ਲਗਭਗ 12 ਕਿਲੋਮੀਟਰ ਦੂਰ ਦਬੂਰੀ ਪਿੰਡ ਵਿੱਚ ਸਥਿਤ ਹੈ। ਸਥਿਤੀ ਅਜਿਹੀ ਸੀ ਕਿ ਸਕੂਲ ਦੇ ਵਿੱਚ 400 ਵਿਦਿਆਰਥੀ ਅਤੇ ਲਗਭਗ 40 ਸਟਾਫ ਮੈਂਬਰ ਫਸੇ ਹੋਏ ਸੀ। ਇਹ ਸਕੂਲ ਗੁਰਦਾਸਪੁਰ ਤੋਂ ਦਰੰਗਲ ਜਾਣ ਵਾਲੀ ਸੜਕ ਤੇ ਮੌਜੂਦ ਹੈ। ਸੜਕਾਂ ਨੂੰ ਵੀ ਭਾਰੀ ਨੁਕਸਾਨ ਹੋਇਆ ਹੈ। ਨਜ਼ਦੀਕੀ ਇਲਾਕਾ ਪਾਣੀ ਦੇ ਨਾਲ ਪੂਰੀ ਤਰੀਕੇ ਦੇ ਨਾਲ ਭਰ ਗਿਆ ਸੀ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ। ਅਜਿਹੀ ਸਥਿਤੀ ਦੇ ਵਿੱਚ ਹੁਣ ਇੱਥੇ ਪਹੁੰਚਣਾ ਮੁਸ਼ਕਿਲ ਸੀ, ਪਰ ਇੱਕ ਵੱਡੀ ਖਬਰ ਹੁਣ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਬੂਰੀ ਵਿੱਚ ਫਸੇ ਬੱਚਿਆਂ ਤੇ ਸਟਾਫ ਮੈਂਬਰਾਂ ਨੂੰ ਕੱਢ ਲਿਆ ਗਿਆ। ਜੀ ਹਾਂ, ਪੰਜਾਬ ਪੁਲਿਸ, ਫੌਜ ਅਤੇ ਐਨਡੀਆਰਐਫ ਦੀਆਂ ਟੀਮਾਂ ਨੇ ਸਾਰੇ ਵਿਦਿਆਰਥੀਆਂ ਤੇ ਅਧਿਆਪਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ। ਸਕੂਲ ਵਿੱਚ ਪਾਣੀ ਭਰਨ ਕਾਰਨ ਲਗਭਗ 400 ਬੱਚੇ ਬੀਤੇ ਦਿਨੀ ਫਸ ਗਏ ਸਨ। ਪੰਜਾਬ ਸਿੱਖਿਆ ਵਿਭਾਗ ਨੇ ਸਕੂਲ ਪ੍ਰਿੰਸੀਪਲ ਨੂੰ ਸਰਕਾਰ ਦੇ ਛੁੱਟੀਆਂ ਦੇ ਐਲਾਨ ਦੇ ਬਾਵਜੂਦ ਵਿਦਿਆਰਥੀਆਂ ਨੂੰ ਕੈਂਪਸ 'ਚ ਰੱਖਣ, ਜਿਸ ਦੇ ਨਾਲ ਉਹਨਾਂ ਦੀ ਸੁਰੱਖਿਆ ਨੂੰ ਖਤਰਾ ਪੈਦਾ ਹੋਣ ਦੇ ਲਈ ਹੁਣ ਕਾਰਨ ਦੱਸੋ ਨੋਟਿਸ ਵੀ ਜਾਰੀ ਕਰ ਦਿੱਤਾ। ਪ੍ਰਿੰਸੀਪਲ ਨੂੰ ਇਸ ਲਾਪਰਵਾਹੀ ਬਾਰੇ ਸਪਸ਼ਟੀਕਰਨ ਦੇਣ ਦੇ ਲਈ ਆਖ ਦਿੱਤਾ ਗਿਆ। ਸੋ ਦੱਸ ਦਈਏ ਕਿ ਬੀਤੇ ਦਿਨ ਦੀ ਖਬਰ ਹੈ, ਜਿਸ ਖਬਰ ਨੂੰ ਲੈ ਕੇ ਬੀਤੇ ਦਿਨੀ ਸਾਰੇ ਚਿੰਤਤ ਸਨ। ਅੱਜ ਉਹਨਾਂ ਦੀ ਚਿੰਤਾ ਦੂਰ ਹੋ ਗਈ ਹੈ। 400 ਬੱਚੇ ਜੋ ਕਿ ਨਵੋਦਿਆ ਵਿਦਿਆਲੇ ਦੇ ਵਿੱਚ ਫਸੇ ਸੀ, ਉਹਨਾਂ ਨੂੰ ਬਾਹਰ ਸੁਰੱਖਿਅਤ ਕੱਢਿਆ ਗਿਆ ਹੈ। ਅਧਿਆਪਕ ਵੀ ਸੁਰੱਖਿਅਤ ਬਾਹਰ ਕੱਢ ਲਿੱਤੇ ਗਏ ਨੇ।